ਨਮਸਕਾਰ ਪਿਆਰੇ ਦੋਸਤੋ, ਮੈਂ ਮਹੇਸ਼ ਵਰਮਾ, ਸਾਬਕਾ ਡਾਇਰੈਕਟਰ, ਪੰਜਾਬ ਰਾਜ ਪ੍ਰਵਾਸੀ ਭਲਾਈ ਬੋਰਡ। ਇਸ ਵੀਡੀਓ ਰਾਹੀਂ ਮੈਂ ਆਪਣੇ ਸਮਾਜ ਦੇ ਸਾਰੇ ਵੀਰ ਭਰਾਵਾਂ ਨੂੰ ਤੇ ਬੱਚਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਤੇ ਬਿਲਕੁਲ ਘਬਰਾਉਣ ਦੀ ਲੋੜ ਨਹੀਂ। ਪੰਜਾਬ ਦੇ ਵਿੱਚ ਬਿਲਕੁਲ ਮਾਹੌਲ ਠੀਕ ਹੈ। ਤੁਸੀਂ ਆਪਣੇ ਆਪਣੇ ਕਾਰੋਬਾਰ ਕਰੋ। ਤੁਹਾਨੂੰ ਕਿਸੇ ਨੂੰ ਕੋਈ ਦਿੱਕਤ ਆਂਦੀ ਹੈ, ਕੋਈ ਪਰੇਸ਼ਾਨੀ ਆਂਦੀ ਹੈ ਤੇ ਪੁਲਿਸ ਮਹਿਕਮੇ ਕੋਲ ਜਾਓ, ਮੈਨੂੰ ਦੱਸ ਸਕਦੇ ਹੋ, ਮੇਰੀ ਟੀਮ ਨੂੰ ਦੱਸ ਸਕਦੇ ਹੋ। ਤੁਹਾਨੂੰ ਕਿਸੇ ਨੂੰ ਕੋਈ ਮੁਸ਼ਕਲ ਨਹੀਂ ਆਵੇਗੀ। ਨਮਸਕਾਰ ਪਿਆਰੇ ਦੋਸਤੋ, ਮੈਂ ਮਹੇਸ਼ ਵਰਮਾ, ਸਾਬਕਾ ਡਾਇਰੈਕਟਰ, ਪੰਜਾਬ ਰਾਜ ਪ੍ਰਵਾਸੀ ਭਲਾਈ ਬੋਰਡ। ਦੇਖੋ ਵੀਰੇ, ਜਿਹੜੀ ਹੁਸ਼ਿਆਰਪੁਰ ਦੀ ਜਿਹੜੀ ਘਟਨਾ ਹੈ, ਬਹੁਤ ਹੀ ਦੁਖਦਾਈ ਹੈ। ਕੋਈ ਵੀ ਬਾਪ, ਮਾਂ, ਬੇਟਾ, ਭੈਣ ਇਹ ਕਦੇ ਦਰਦ ਜਿਹੜਾ ਕਦੇ ਭੁਲਾ ਨਹੀਂ ਸਕਦੇ। ਇੰਨਾ ਜਿਹੜਾ ਦੁਖਦਾਈ ਘਟਨਾ ਹੋਈ ਹੈ, ਪੰਜ ਸਾਲ ਦੇ ਜਿਹੜੇ ਬੇਚੇ ਬੇਟਾ ਆ, ਉਹਦਾ ਜਿਹੜਾ ਕਤਲ ਕੀਤਾ, ਪਹਿਲਾਂ ਉਹਨੂੰ ਅਗਵਾ ਕੀਤਾ। ਪਰ ਆਪਾਂ ਦੇਖੀਏ ਬ੍ਰਦਰ ਕਿ ਦੇਖੋ, ਕ੍ਰਾਈਮ ਕਰਨ ਵਾਲਾ ਬੰਦਾ ਨਾ ਤੇ ਭਈਆ ਹੁੰਦਾ, ਨਾ ਪੰਜਾਬੀ ਹੁੰਦਾ, ਨਾ ਉਹਦਾ ਕੋਈ ਧਰਮ ਹੁੰਦਾ। ਤੇ ਫਿਰ ਆਪਾਂ ਇੱਕ ਪ੍ਰਵਾਸੀ ਬੰਦੇ ਕਰਕੇ ਜਾਂ ਚੰਦ ਪ੍ਰਵਾਸੀ ਮਜ਼ਦੂਰਾਂ ਬੰਦਿਆਂ ਕਰਕੇ, ਜਿਨ੍ਹਾਂ ਕੋਈ ਘਟੀਆ ਹਰਕਤ ਕੀਤੀ ਹੈ, ਗੁਨਾਹ ਕੀਤਾ, ਉਹਦੇ ਕਰਕੇ ਆਪਾਂ ਪੂਰੇ ਪੰਜਾਬ ਦੇ ਵਿੱਚ ਪ੍ਰਵਾਸੀ ਸਮਾਜ ਦੇ ਲੋਕਾਂ ਨੂੰ ਆਪਾਂ ਭੰਡੀਏ, ਇਹ ਠੀਕ ਨਹੀਂ। ਮੇਰੀ ਆਪ ਸਭ ਨੂੰ ਅਪੀਲ ਹੈ ਕਿ ਜਿਹੜੇ ਬੰਦਿਆਂ ਨੇ ਕੋਈ ਕ੍ਰਾਈਮ ਕੀਤਾ, ਜਿਹੜਾ ਕੋਈ ਬੰਦਾ ਕੰਮ ਕਰਦਾ ਕ੍ਰਾਈਮ ਗਲਤ ਕਰਦਾ, ਤੇ ਉਹਦੇ ਉੱਪਰ ਕਾਨੂੰਨੀ ਕਾਰਵਾਈ ਪੁਲਿਸ ਮਹਿਕਮਾ ਕਰੇ, ਸਰਕਾਰ ਕਰੇ। ਜੇ ਕਿ ਕਿਸੇ ਦੇ ਆਧਾਰ ਕਾਰਡ ਵਗੈਰਾ ਇੱਥੇ ਹੈਗੇ ਜਾਂ ਨਹੀਂ ਵੇਖਣੇ ਹੈਗੇ ਜਾਂ ਨਹੀਂ ਹੈਗੇ, ਮੈਨੂੰ ਨਹੀਂ ਪਤਾ। ਜੇਕਰ ਕਿਸੇ ਨੂੰ ਕੋਈ ਕਿੰਤੂ ਪਰੰਤੂ ਹੈਗਾ ਤੇ ਉਹ ਸਰਕਾਰ ਕਰੇ, ਉਹ ਤੇ ਕਾਰਵਾਈ ਸਰਕਾਰ ਦੀ ਬਣਦੀ ਕਾਰਵਾਈ ਕਰਨੀ ਹੈ। ਪਰ ਆਪਾਂ ਸੋਸ਼ਲ ਮੀਡੀਆ ਦੇ ਉੱਪਰ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਜਿਹੜਾ ਭੰਡੀ ਪ੍ਰਚਾਰ ਕਰ ਰਹੇ ਆ, ਇਹ ਠੀਕ ਨਹੀਂ। ਇਹ ਸਾਡੇ ਲਈ ਠੀਕ ਨਹੀਂ, ਪੰਜਾਬ ਲਈ ਠੀਕ ਨਹੀਂ, ਕਿਉਂਕਿ ਸਾਡੇ ਪੰਜਾਬੀ ਵੀਰਾਂ ਲਈ ਵੀ ਠੀਕ ਨਹੀਂ। ਜਿਹੜੇ ਸਾਡੇ ਪੰਜਾਬੀ ਵੀਰ ਨੇ ਪੰਜਾਬ ਤੋਂ ਬਾਹਰ ਬੈਠੇ ਨੇ, ਯੂਪੀ, ਬਿਹਾਰ, ਮੱਧ ਪ੍ਰਦੇਸ਼, ਬੰਗਾਲ, ਹਜ਼ਾਰਾਂ ਏਕੜ ਜ਼ਮੀਨਾਂ ਨੇ, ਕਾਰੋਬਾਰੀ ਨੇ ਵੱਡੇ, ਹੋਰ ਵੀ ਸਿਆਸਤਦਾਨ ਵੀ ਨੇ। ਤੇ ਜੇ ਕਿ ਯੂਪੀ, ਬਿਹਾਰ ਜਾਂ ਬਾਹਰ ਦੇ ਸਟੇਟਾਂ ਦੇ ਲੋਕ ਇਹ ਅਭਿਆਨ ਚਲਾ ਦੇਣ ਜਾਂ ਇਹ ਗੱਲ ਕਰਨ ਕਿ ਭਜਾਓ ਤੇ ਬਚਾਓ, ਤੇ ਠੀਕ ਨਹੀਂ। ਮੈਂ ਨਹੀਂ ਕਹਾਂਗਾ ਕਿ ਮੇਰੇ ਇੱਕ ਜ਼ਿੰਮੇਵਾਰ ਬੰਦਾ ਹੈ, ਜ਼ਿੰਮੇਵਾਰੀ ਦੇ ਨਾਲ ਮੈਂ ਸਿਰਫ ਆਪ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀਆਂ ਫਾਲਤੂ ਦੀਆਂ ਗੱਲਾਂ ਆਪਾਂ ਨਾ ਕਰੀਏ। ਪੰਜਾਬ ਬਚਾਓ, ਪ੍ਰਵਾਸੀ ਭਜਾਓ, ਇਹ ਠੀਕ ਨਹੀਂ, ਸਲੋਗਨ ਤੇਰਾ ਠੀਕ ਨਹੀਂ।
ਤੇ ਮੈਂ ਦੇਖ ਰਿਹਾ ਕਿ ਇੱਕ ਦੋ ਦਿਨਾਂ 'ਚ ਕੋਈ ਪੰਚਾਇਤਾਂ ਵੀ ਨੇ, ਸਤਿਕਾਰਯੋਗ ਪੰਚਾਇਤਾਂ ਨੇ, ਉਹਨਾਂ ਨੇ ਜਿਹੜੇ ਇਹ ਆਪਣੇ ਮਤੇ ਪਾਏ ਨੇ, ਤੇ ਸਰਪੰਚ ਸਾਹਿਬ ਠੀਕ ਨਹੀਂ। ਜੇ ਕਿਤੇ ਪਾਏ ਫਿਰ ਸਟੈਂਡ ਰੱਖਿਓ, ਫਿਰ ਬਾਅਦ 'ਚ ਤੁਹਾਡੇ ਕੋਲ ਸਟੈਂਡ ਵੀ ਨਹੀਂ ਲਿਆ ਜਾਣਾ, ਕਿਉਂਕਿ ਤੁਸੀਂ ਕਿਸੇ ਭਾਰਤ ਦੇ ਨਾਗਰਿਕ ਨੂੰ ਇਹ ਨਹੀਂ ਕਹਿ ਸਕਦੇ ਹੋ ਕਿ ਉਹਨੂੰ ਤੁਸੀਂ ਤਾਲ- ਜਿਹੜਾ ਤਾਲਿਬਾਨੀ ਫਰਮਾਨ ਜਾਰੀ ਕਰੋ। ਇਵੇਂ ਨਹੀਂ ਹੁੰਦਾ। ਮਾਨਯੋਗ ਕੋਰਟਾਂ ਬੈਠੀਆਂ ਨੇ ਤੇ ਬਾਅਦ 'ਚ ਨਹੀਂ ਠੀਕ ਲੱਗਦਾ। ਤੇ ਮੇਰੀ ਆਪ ਨੂੰ ਹੈ ਕਿ ਆਪਣੀ ਉਨੀ ਕੁ ਗੱਲ ਆਪਾਂ ਕਰੀਏ ਜਿਹੜੀ ਕਰਨ ਯੋਗ ਆ, ਲੋਕਾਂ ਦੇ ਮਗਰ ਨਾ ਲੱਗੀਏ। ਠੀਕ ਹੈ, ਜਿਨ੍ਹਾਂ ਦੇ ਦੁੱਖ ਹੋਇਆ ਉਹ ਅਸੀਂ ਮੰਨਦੇ ਹਾਂ, ਕਿਉਂਕਿ ਸਾਨੂੰ ਵੀ ਉਹਨਾਂ ਦੁੱਖ ਹੈ। ਮੈਂ ਵੀ ਇੱਕ ਬਾਪ ਦਾ ਇਹ ਬੇਟੇ ਦਾ ਬਾਪ ਆ, ਬੇਟੀ ਦਾ ਬਾਪ ਆ, ਸਭ ਨੂੰ ਹੁੰਦਾ ਜੀ ਦੁੱਖ। ਪਰ ਤੁਸੀਂ ਇਹ ਵੇਖੋ ਕਿ ਇੱਕ ਕੋਈ ਬੰਦਾ ਕ੍ਰਾਈਮ ਕਰੇ, ਆਪਾਂ ਪੂਰੇ ਸਮਾਜ ਨੂੰ ਥੋੜੀ ਆਪਾਂ ਬਦਨਾਮ ਕਰਾਂਗੇ। ਤੇ ਮੈਂ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਤੇ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਕੁਝ ਲੋਕ ਬੰਦੇ ਸੋਸ਼ਲ ਮੀਡੀਆ ਦੇ ਉੱਪਰ ਪ੍ਰਵਾਸੀ ਸਮਾਜ ਦੇ ਵਿਰੁੱਧ ਇਹ ਜਿਹੜਾ ਪ੍ਰਚਾਰ ਕਰ ਰਹੇ ਨੇ ਸੋਸ਼ਲ ਮੀਡੀਆ ਦੇ ਉੱਪਰ, ਤੇ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਮੈਂ ਵੀ ਆਪਣੀ IT wing the team ਨੂੰ ਮੈਂ ਕਹਾਂਗਾ। ਨਮਸਕਾਰ ਪਿਆਰੇ ਦੋਸਤੋ, ਮੈਂ ਮਹੇਸ਼ ਵਰਮਾ, ਸਾਬਕਾ ਡਾਇਰੈਕਟਰ ਪੰਜਾਬ ਰਾਜ ਪ੍ਰਵਾਸੀ ਭਲਾਈ ਬੋਰਡ। ਇਸ ਵੀਡੀਓ ਰਾਹੀਂ ਮੈਂ ਆਪਣੇ ਸਮਾਜ ਦੇ ਸਾਰੇ ਵੀਰ ਭਰਾਵਾਂ ਨੂੰ ਤੇ ਬੱਚਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਤੇ ਬਿਲਕੁਲ ਘਬਰਾਉਣ ਦੀ ਲੋੜ ਨਹੀਂ। ਪੰਜਾਬ ਦੇ ਵਿੱਚ ਬਿਲਕੁਲ ਮਾਹੌਲ ਠੀਕ ਹੈ। ਤੁਸੀਂ ਆਪਣੇ ਆਪਣੇ ਕਾਰੋਬਾਰ ਕਰੋ। ਤੁਹਾਨੂੰ ਕਿਸੇ ਨੂੰ ਕੋਈ ਦਿੱਕਤ ਆਂਦੀ ਹੈ, ਕੋਈ ਪਰੇਸ਼ਾਨੀ ਆਂਦੀ ਹੈ ਤੇ ਪੁਲਿਸ ਮਹਿਕਮੇ ਕੋਲ ਜਾਓ, ਮੈਨੂੰ ਦੱਸ ਸਕਦੇ ਹੋ, ਮੇਰੀ ਟੀਮ ਨੂੰ ਦੱਸ ਸਕਦੇ ਹੋ। ਤੁਹਾਨੂੰ ਕਿਸੇ ਨੂੰ ਕੋਈ ਮੁਸ਼ਕਲ ਨਹੀਂ ਆਵੇਗੀ। ਨਮਸਕਾਰ ਪਿਆਰੇ ਦੋਸਤੋ, ਮੈਂ ਮਹੇਸ਼ ਵਰਮਾ, ਸਾਬਕਾ ਡਾਇਰੈਕਟਰ ਪੰਜਾਬ ਰਾਜ ਪ੍ਰਵਾਸੀ ਭਲਾਈ ਬੋਰਡ। ਇਸ ਵੀਡੀਓ ਰਾਹੀਂ ਮੈਂ ਆਪਣੇ ਸਮਾਜ ਦੇ ਸਾਰੇ ਵੀਰ ਭਰਾਵਾਂ ਨੂੰ ਤੇ ਬੱਚਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਤੇ ਬਿਲਕੁਲ ਘਬਰਾਉਣ ਦੀ ਲੋੜ ਨਹੀਂ। ਪੰਜਾਬ ਦੇ ਵਿੱਚ ਬਿਲਕੁਲ ਮਾਹੌਲ ਠੀਕ ਹੈ। ਤੁਸੀਂ ਆਪਣੇ ਆਪਣੇ ਕਾਰੋਬਾਰ ਕਰੋ। ਤੁਹਾਨੂੰ ਕਿਸੇ ਨੂੰ ਕੋਈ ਦਿੱਕਤ ਆਂਦੀ ਹੈ, ਕੋਈ ਪਰੇਸ਼ਾਨੀ ਆਂਦੀ ਹੈ ਤੇ ਪੁਲਿਸ ਮਹਿਕਮੇ ਕੋਲ ਜਾਓ, ਮੈਨੂੰ ਦੱਸ ਸਕਦੇ ਹੋ, ਮੇਰੀ ਟੀਮ ਨੂੰ ਦੱਸ ਸਕਦੇ ਹੋ। ਤੁਹਾਨੂੰ ਕਿਸੇ ਨੂੰ ਕੋਈ ਮੁਸ਼ਕਲ ਨਹੀਂ ਆਵੇਗੀ। ਨਮਸਕਾਰ ਪਿਆਰੇ ਦੋਸਤੋ, ਮੈਂ ਮਹੇਸ਼ ਵਰਮਾ, ਸਾਬਕਾ ਡਾਇਰੈਕਟਰ ਪੰਜਾਬ ਰਾਜ ਪ੍ਰਵਾਸੀ ਭਲਾਈ ਬੋਰਡ। ਇਸ ਵੀਡੀਓ ਰਾਹੀਂ ਮੈਂ ਆਪਣੇ ਸਮਾਜ ਦੇ ਸਾਰੇ ਵੀਰ ਭਰਾਵਾਂ ਨੂੰ ਤੇ ਬੱਚਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਤੇ ਬਿਲਕੁਲ ਘਬਰਾਉਣ ਦੀ ਲੋੜ ਨਹੀਂ। ਪੰਜਾਬ ਦੇ ਵਿੱਚ ਬਿਲਕੁਲ ਮਾਹੌਲ ਠੀਕ ਹੈ। ਤੁਸੀਂ ਆਪਣੇ ਆਪਣੇ ਕਾਰੋਬਾਰ ਕਰੋ। ਤੁਹਾਨੂੰ ਕਿਸੇ ਨੂੰ ਕੋਈ ਦਿੱਕਤ ਆਂਦੀ ਹੈ, ਕੋਈ ਪਰੇਸ਼ਾਨੀ ਆਂਦੀ ਹੈ ਤੇ ਪੁਲਿਸ ਮਹਿਕਮੇ ਕੋਲ ਜਾਓ, ਮੈਨੂੰ ਦੱਸ ਸਕਦੇ ਹੋ, ਮੇਰੀ ਟੀਮ ਨੂੰ ਦੱਸ ਸਕਦੇ ਹੋ। ਤੁਹਾਨੂੰ ਕਿਸੇ ਨੂੰ ਕੋਈ ਮੁਸ਼ਕਲ ਨਹੀਂ ਆਵੇਗੀ।